ਸੋਡੇ ਘਰਾਂ ਦੇ ਵਿੱਚ ਚਿਪਾ ਵਾਲੇ ਮੀਟਰ ਲੱਗਣੇ ਜਿਵੇਂ ਮੋਬਾਈਲ ਦੇ ਵਿੱਚ ਪੈਸੇ ਪੋਣਿਓ ਆ ਪੋਣੇ ਪਿਆ ਕਰਨਗੇ ਓਏ ਕਿਹੜਾ ਮੈਦਾਨ ਵਾਲਾ ਝੋਨੇ ਨੂੰ ਪਾਣੀ ਲਾਲੂ ਕਿਹੜਾ ਮੈਦਾਨ ਵਾਲੇ ਅਸੀਂ ਚਲਾ ਲੂ ਕਿਹੜਾ ਮੈਦਾਨ ਵਾਲਾ ਬਲਬ ਚਲਾ ਲੂ ਭਗਵਾਨ ਤਮਾਨ ਦੀ ਸਰਕਾਰ ਨੇ ਅਜੇ ਚੁੱਪ ਧਾਰੀ ਹੋਈ ਆ ਸਟੈਂਡ ਕਰੇ ਸੀਐਡੀ ਖੜੀ ਆ ਵੀ ਪੰਜਾਬ ਸਰਕਾਰ ਚਿਪਾ ਵਾਲੇ ਮੀਟਰ ਲਵਾਉਣ ਨੂੰ ਤਿਆਰ ਚਾ ਨਹੀਂ ਤਿਆਰ ਅਜੇ ਬੋਲੀ ਦੀ ਸਰਕਾਰ ਲੱਗ ਜਾਣੇ ਤੇ ਸੋਡੇ ਕਰੇ ਨੇਰਾ ਪਾ ਦੇਣਾ ਨੇਰਾ ਇਹ ਤੁਸੀਂ ਯਾਦ ਕਰਨਾ ਤੇ ਲੜਾਈ ਦੇ ਵਿੱਚ ਸੰਗਲੀਅਤ ਹੋਣੀ ਹੈ ਇੱਕ ਗੱਲ ਸੁਣ ਲਓ ਜੇ ਚੌਥਾ ਥੰਮਣਾ ਬਚਿਆ ਕਿਰਤੀ ਲੋਕਾਂ ਦਾ ਬਚੇ ਫਿਰ ਆਮ ਲੋਕਾਂ ਦਾ ਇੱਥੇ ਕੋਈ ਹੱਚਰ ਨਹੀਂ ਰਹਿਣਾ ਜੋ ਪੰਜਾਬ ਦੇ ਵਿੱਚ ਪਾ ਪਰ ਰਿਹਾ ਧਰਮ ਸਤਕਾਰ ਜੋਗ ਵਕ ਵਕ ਜਥੇਬੰਦੀਆਂ ਸਾਡੀਆਂ ਔਰਤ ਭੈਣਾਂ ਪੂਰ ਮੋਤਵਾਰ ਸਾਡੇ ਭਰਾ ਪੱਤਰਕਾਰਾਂ ਭਾਈਚਾਰਾ ਸਭ ਤੋਂ ਪਹਿਲਾਂ ਫਤੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮਸਲਾ ਕੀ ਆ ਮਾਨ ਸਾਹਿਬ ਕਾफी ਗੱਲਾਂ ਦੱਸ ਕੇ ਗਏ ਆ ਵੀ ਅਸੀਂ ਧਰਲੇ ਲਾਉਂਦੇ ਲਾਵਾਂਗੇ ਝੰਡੇ ਚੱਕਦੇ ਰਾਵਾਂਗੇ ਜਾਂ ਪੱਗਾਂ ਬਦਲਦੇ ਰਾਵਾਂਗੇ ਜਾਂ ਪਾਰਟੀਆਂ ਬਦਲਦੇ ਰਾਵਾਂਗੇ ਜਾਂ ਫਿਰ ਉਵੇਂ ਬੋਟਾਂ ਵੇਲੇ ਚੁੰਦਿਆਂਵਾਂਗੇ ਇਹ ਫਿਰ ਸਿਸਟਮ ਬਦਲੂਗਾ ਕਿਵੇਂ ਇਹ ਸਿਸਟਮ ਨੂੰ ਬਦਲਣ ਵਾਸਤੇ ਕੀ ਕਰਨਾ ਪਊਗਾ ਇਹ ਸਿਸਟਮ ਨੂੰ ਬਦਲਣ ਵਾਸਤੇ ਆ ਲੋਕਾਂ ਨੂੰ ਖੜੇ ਕਰਨਾ ਪਊਗਾ ਜਿੰਨੀ ਕ ਤਾਕਤ ਹੈ ਜਿੰਨੇ ਕ ਲੋਕ ਖੜੇ ਹੁੰਦੇ ਨੇ ਇਹ ਆਪਦੀਆਂ ਮੰਗਾਂ ਮਣਵਾ ਲੈਂਦੇ ਨੇ ਇਹ ਲੋਕਾਂ ਨੇ ਸੁਪਰੀਮ ਕੋਰਟ ਦਾ ਮੂੰਹ ਮੋੜਿਆ ਹੋਇਆ ਹੈ ਕਿਦੋਂ 2017 ਦੇ ਵਿੱਚ ਜਦੋਂ ਮਨਜੀਤ ਧਨੇਰ ਨੂੰ ਸੁਪਰੀਮ ਕੋਰਟ ਦਾ 20 ਸਾਲ ਦੀ ਸਜ਼ਾ ਕਰ ਦਿੰਦੀ ਹੈ ਤੇ ਕਿਹਾ ਜਾਂਦਾ ਹੈ ਸੁਪਰੀਮ ਕੋਰਟ ਦਾ ਅਖਰ ਬਹਿ ਗਿਆ ਹੁਣ ਨਹੀਂ ਕੁਝ ਬਣਦਾ ਸਜ਼ਾ ਕੱਟਣੀ ਪਊਗੀ ਪਰ ਇਹੀ ਲੋਕ ਇਹੀ ਝੰਡੇ ਦੇ ਵਿੱਚ ਡੰਡਾ ਇਹੀ ਕਿਰਤੀ ਤੇ ਕਿਸਾਨ ਮਜ਼ਦੂਰ ਲੋਕ ਉਹਨੂੰ ਪੇਸ਼ ਕਰਦੇ ਨੇ ਅਦਾਲਤ ਦੇ ਵਿੱਚ ਤੇ ਜੱਜ ਨੂੰ ਕਿਹਾ ਜਾਂਦਾ ਜੱਸ ਸਾਹਿਬ ਜਿਹੜੇ ਰਸਤੇ ਛੱਡ ਕੇ ਚੱਲੇ ਆਂ ਇਹੀ ਰਸਤੇ ਬਾਹਰ ਕੱਢਾਂਗੇ ਤੇ 45ਵੇਂ ਦਿਨ ਰਿਹਾ ਕਰਾਇਆ 45 ਦਿਨ ਉਹ ਮੋਰਚਾ ਚੱਲਿਆ ਉਸ ਤੋਂ ਬਾਅਦ ਆ ਜਾਂਦੇ ਨੇ ਖੇਤੀ ਕਾਲੇ ਕਾਨੂੰਨ ਜਿਹੜਾ ਰੋਟੀ ਦੇ ਨਾਲ ਮਸਲਾ ਜੁੜਿਆ ਹੁੰਦਾ ਸੀ ਤੇ ਉਸ ਤੋਂ ਬਾਅਦ ਉਹ ਤੁਸੀਂ ਮੋਰਚਾ ਜਿੱਤ ਕੇ ਆਏ ਹੋ ਅਗਲੀ ਗੱਲ ਜਿਹੜੀ ਰਣਜੀਤ ਤੇ ਜੁੜੀ ਹੋਈ ਹੈ ਰਣਜੀਤ ਗਿਆ ਕਿੱਥੇ ਮਸਲਾ ਕੀ ਸੀ ਲੁੱਟ ਦੇ ਖਿਲਾਫ ਬੋਲ ਰਿਹਾ ਸੀ ਰਣਜੀਤ ਕਿਉਂਕਿ ਉਹ ਇਹਨਾਂ ਦੇ ਟਿੱਡਾ ਪੀੜਾ ਪਾਉਂਦਾ ਐ ਇੱਥੇ ਕਾਰਪੋਰੇਟਾਂ ਨੂੰ ਲਿਆਉਣਾ ਚਾਹੁੰਦੇ ਆ ਤੇ ਉਹ ਲੁੱਟ ਆ ਲੋਕਾਂ ਦੀ ਹੋ ਰਹੀ ਸੀ ਇਹ ਕੋਲ ਰਣਜੀਤ ਦਾ ਨਹੀਂ ਹੋਣਾ ਚਾਹੀਦਾ ਇਹ ਮਸਲਾ ਰਣਜੀਤ ਦਾ ਨਹੀਂ ਹੋਣਾ ਚਾਹੀਦਾ ਇਹ ਮਸਲਾ ਲੋਕਾਂ ਦਾ ਲੋਕਾਂ ਦਾ ਇਹ ਭਰਾਵਾ ਤੁਸੀਂ ਦੇਖਣਾ ਛੋਟੀ ਲੁੱਟ ਸਾਨੂੰ ਮਨਜ਼ੂਰ ਐ ਇਹ ਸਰਕਾਰਾਂ ਜਿਵੇਂ ਚੈਲੰਜ ਕਰਦੀਆਂ ਆ ਰਹੀਆਂ ਮੰਜ਼ੂਰ ਆ ਤੇ ਜਾਂ ਇਸ ਦੇ ਖਿਲਾਫ ਡਟ ਕੇ ਖੜਨੇ ਇਹ ਉਹ ਮਸਲਾ ਹੈ ਅਗਲੀ ਗੱਲ ਸਟੇਟ ਸੈਕਟਰੀ ਸਾਹਿਬ ਦੱਸ ਦਿਓ ਸਮਾਂ ਕਿੰਨਾ ਹੈ ਆਖਰੀ ਗੱਲ ਕਹਿਣਾ ਚਾਹੂੰਗਾ ਤੁਸੀਂ ਸਾਰੇ ਬੈਠੇ ਹੋ ਆ ਮਸਲਾ ਆ ਗਿਆ 2025 ਬਿਜਲੀ ਐਕਟ 225 ਕਿਸੇ ਨੂੰ ਨਹੀਂ ਪਤਾ ਆ ਪਿੰਡਾਂ ਦੇ ਵਿੱਚ ਚੋਣਾ ਵਿੱਚ ਫਿਰਦੇ ਨੇ ਭਾਈਆਂ ਨਾਲ ਭਾਈ ਨੂੰ ਲੜਾ ਰਹੇ ਆ ਭਾਈ ਭਾਈ ਦੀ ਦਾੜੀ ਫੜ ਰਿਹਾ ਹੈ ਤੇ ਭਾਈ ਭਾਈ ਦੀ ਪੱਗ ਲਾ ਰਿਹਾ ਓਏ ਭਰਾਵਾ ਤੁਹਾਡੇ ਘਰਾਂ ਦੇ ਵਿੱਚ ਚਿਪਾਂ ਵਾਲੇ ਮੀਟਰ ਲੱਗਨੇ ਜਿਵੇਂ ਮੋਬਾਈਲ ਦੇ ਵਿੱਚ ਪੈਸੇ ਪੂਨੇ ਆ ਪੂਨੇ ਪਿਆ ਕਰਨਗੇ ਓਏ ਕਿਹੜਾ ਮਈ ਦਾ ਲਾਲ ਝੋਨੇ ਨੂੰ ਪਾਣੀ ਲਾਲੂ ਕਿਹੜਾ ਮਈ ਦਾ ਲਾਲ ਏਸੀ ਚਲਾ ਲੂ ਕਿਹੜਾ ਮਈ ਦਾ ਲਾਲ ਬਲਬ ਚਲਾ ਲੂ ਕਿਹੜਾ ਮਈ ਦਾ ਲਾਲ ਪੱਖਾ ਚਲਾ ਲੂ ਭਗਵਾਨ ਤਮਨ ਦੀ ਸਰਕਾਰ ਨੇ ਅਜੇ ਚੁੱਪ ਧਾਰੀ ਹੋਈ ਆ ਸਟੈਂਡ ਕਰਾ ਸੀਐਡੀ ਖੜੀ ਆ ਪੀ ਪੰਜਾਬ ਸਰਕਾਰ ਚਪਾਲੇ ਮੀਟਰ ਲਵਾਉਣ ਨੂੰ ਤਿਆਰ ਚਾ ਨਹੀਂ ਤਿਆਰ ਅਜੇ ਬੋਲੀ ਨਹੀਂ ਸਰਕਾਰ ਉਹ ਮੀਟਰ ਲੱਗ ਜਾਣੇ ਐ ਤੇ ਸੋਡੇ ਕਰੇ ਹਨੇਰਾ ਪਾ ਦੇਣਾ ਹਨੇਰਾ ਇਹ ਤੁਸੀਂ ਯਾਦ ਕਰਨਾ ਤੇ ਲੜਾਈ ਦੇ ਵਿੱਚ ਸੰਘਲਿਤ ਹੋਣੀ ਐ ਆ ਖੜੀ ਸੀਐਡੀ ਆਖਿਰ ਦੇ ਵਿੱਚ ਸੁਣ ਲੋ ਭਾਈ ਸਾਹਿਬ ਇਹ ਮਸਲਾ ਹੱਲ ਕਰਨਾ ਤੇ ਜਾਂ ਫਿਰ ਇੱਥੇ ਇਹ ਮੋਰਚੇ ਦਾ ਇਹ ਨਵੀਂ ਰੇਖਾ ਤੈਅ ਕਰਨੀ ਐ ਇੱਕ ਗੱਲ ਸੁਣ ਲੋ ਜੇ ਚੌਥਾ ਥੰਮਣਾ ਬਚਿਆ ਕਿਰਤੀ ਲੋਕਾਂ ਦਾ ਬਚੇ ਫਿਰ ਆਮ ਲੋਕਾਂ ਦਾ ਇੱਥੇ ਕੋਈ ਹੱਛਰ ਨਹੀਂ ਰਹਿਣਾ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ ਇੱਕ ਇਸ ਕਰਕੇ ਸੋਡੂ ਸਾਰੇ ਵੀ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ ਸਮੇਂ ਦੀ ਬੁਨਿਆਦਾਂ ਰੱਖਦੇ ਹੋਏ ਅਸੀਂ ਖਿਮਾ ਦੇ ਜਾਜਤਾਂ ਜਿੰਨੇ ਭਰਾ ਚੱਲ ਕੇ ਜਥੇਬੰਦੀਆਂ ਦੇ ਚਾਹ ਮੋਤਵਾਰ ਹੈ ਚਾਹ ਪੱਤਰਕਾਰ ਭਾਈਚਾਰਾ ਇਹ ਸਾਰਿਆਂ ਦਾ ਆਪਣਾ ਹੱਕ ਹੈ ਹੱਕ ਪਿੱਛੇ ਡਟ ਕੇ ਲੜਾਈ ਲੜਨ ਦਾ ਸਾਤ ਦਿਨ ਦੇ ਇੱਕ ਦੂਜੇ ਦੀ ਜ਼ਰੂਰਤ ਹੈ ਧੰਨਵਾਦ ਜੀ ਮਿਹਰਬਾਨੀ